ਸੱਦ ਲੈਂਦੇ, ਕਦੀ ਉੱਥੇ ਸੱਦ ਲੈਂਦੇ। ਕਿਹਦੀ ਰੈਲੀ ਤੇ ਨਹੀਂ ਗਏ? ਸਾਨੂੰ ਕੋਈ ਵੀ ਨਹੀਂ ਕਹਿ ਸਕਦਾ ਕਿ ਕੋਈ ਨਹੀਂ ਸਾਥ ਦਿੰਦਾ।
ਕੰਮ ਨਹੀਂ ਕੋਈ ਹੁੰਦਾ ਤੁਹਾਡੇ ਕਹਿਣ ਦਾ ਮਤਲਬ?
ਕੋਈ ਵੀ ਨਹੀਂ।
ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਆ, ਕਿਹਨੂੰ ਮੌਕਾ ਦੋਗੇ ਐਤਕੀ?
ਜਾਨ, ਮੇਰੀ ਆਪਦੀ ਵੋਟ ਬਣੀ ਨਹੀਂ ਹਲੇ।
ਵੋਟ ਬਣੀ ਹੋਊਗੀ, ਦਾੜੀ ਆਈ ਆ, ਤੁਸੀਂ ਘੱਟੋ ਘੱਟ ਵੀਹ ਟੱਪੇ ਜੇ। ਕਿਹੜਾ ਨੇਤਾ ਜਿਹੜਾ ਲੱਗਦਾ ਕੰਮ ਕਰਾਉਣ ਦਾ ਦਮ ਰੱਖਦਾ?
ਕੋਈ ਨਹੀਂ ਚੰਗਾ ਜੀ।
ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਨੇ, ਹਰ ਇੱਕ ਪਾਰਟੀ ਵੱਲੋਂ ਵੱਖ-ਵੱਖ ਦਾਅਵੇ ਕੀਤੇ ਜਾ ਰਹੇ ਨੇ ਕਿ ਯੁਵਾ, ਦੇਸ਼ ਦਾ ਜਿਹੜਾ ਯੁਵਾ ਵਰਗ ਹੈ, ਯੂਥ ਕਮੇਟੀਆਂ ਸਾਡੇ ਨਾਲ ਨੇ, ਯੁਵਾ ਮੋਰਚਾ ਦੇ ਗਠਨ ਵੀ ਕੀਤੇ ਗਏ। ਪੂਰੇ ਭਾਰਤ ਦੇ ਵਿੱਚ ਹਰ ਇੱਕ ਪਾਰਟੀ ਸਿਆਸਤ ਦੇ ਵਿੱਚ ਗਰਮ ਹੋ ਚੁੱਕੀ ਹੈ। ਸੋ ਜ਼ਰੂਰ ਯੁਵਾ ਦੀ ਆਵਾਜ਼ ਸੁਣਾਂਗੇ। ਤਰਨਤਾਰਨ ਦੇ ਸੇਵਾ ਦੇਵੀ ਗਰਾਊਂਡ ਦੇ ਵਿੱਚ ਮੌਜੂਦ ਆ, ਸਵੇਰ ਦੇ ਸਾਢੇ ਛੇ ਹੋ ਚੁੱਕੇ ਆ। ਜਿਹੜੇ ਨੌਜਵਾਨ ਇੱਥੇ ਖੇਡਣ ਜ਼ਰੂਰ ਆਏ ਹੋਏ ਨੇ, ਉਹਨਾਂ ਦੀ ਗੱਲਬਾਤ ਕਰਾਂਗੇ, ਉਹਨਾਂ ਨੂੰ ਪੁੱਛਾਂਗੇ ਕਿ ਸਹੀ ਮਾਇਨੇ ਦੇ ਵਿੱਚ ਜਿਹੜਾ ਦੇਸ਼ ਦਾ ਯੁਵਾ ਕਿਹਦੇ ਨਾਲ ਹੈ, ਕਿਹਨੂੰ ਵੋਟ ਦੇਣਾ ਚਾਹੁੰਦਾ ਹੈ, ਉਹਦੀ ਜਿਹੜੀ ਸੋਚ ਕੀ ਹੈ। ਸੋ ਆਓ ਹੁਣ ਚੱਲਦੇ ਹਾਂ ਗਰਾਊਂਡ ਦੇ ਅੰਦਰ। ਨਾਲ ਆ ਜ਼ਰੂਰ ਉਹਨਾਂ ਨੂੰ ਪੁੱਛਾਂਗੇ ਕਿ ਕਿਸ ਉਮੀਦਵਾਰ ਨੂੰ ਉਹ ਮੌਕਾ ਦੇਣਗੇ। ਸੋ ਆਓ ਗੱਲਬਾਤ ਕਰਦੇ ਹਾਂ। ਹਾਂਜੀ ਸਰ, ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਆ, ਕੀ ਲੱਗਦਾ ਕਿਹਨੂੰ ਮੌਕਾ ਦੇਣਾ ਚਾਹੀਦਾ ਇਸ ਵਾਰ?
ਮੈਂ ਤੇ ਸਰ ਬੀਜੇਪੀ ਦੇ ਨਾਲ ਆ।
ਕੀ ਕਾਰਨ?
ਕਾਰਨ ਇਹ ਹੈ ਜੀ, ਸਾਰੇ ਪਾਰਟੀਆਂ ਨੂੰ ਮੌਕਾ ਦਿੱਤਾ ਹੈ ਜੀ, ਬਟ ਕਿਸੇ ਨੇ ਕੁਛ ਇੰਨਾ ਨਹੀਂ ਕੀਤਾ ਜਿੰਨਾ ਬੀਜੇਪੀ ਕਰ ਰਹੀ। ਜਿੱਦਾਂ ਤਿੰਨ ਸੌ ਸੱਤਰ ਹਟਾਈ ਆ, ਆਯੁਸ਼ਮਾਨ ਕਾਰਡ ਵੰਡੇ ਆ, ਬੀਜੇਪੀ ਸਾਰੇ ਕੰਮ ਕਰ ਰਹੀ ਆ ਤੇ ਇਸ ਵਾਰੀ ਬੀਜੇਪੀ ਨੂੰ ਮੌਕਾ ਦਿੱਤਾ ਜਾਏਗਾ।
ਪੰਜਾਬ ਲੈਵਲ ਤੇ ਲੋਕੀ ਹਜੇ ਵੀ ਵਿਰੋਧ ਕਰ ਰਹੇ ਆ।
ਸਰ, ਹਰ ਕਿਸੇ ਦੀ ਆਪਣੀ ਸੋਚ ਆ। ਅਸੀਂ ਤੇ ਕਹਿੰਦੇ ਆ ਕਿ ਬੀਜੇਪੀ ਬਹੁਤ ਵਧੀਆ ਕੰਮ ਕਰ ਰਹੀ ਆ, ਇੱਕ ਵਾਰੀ ਆਪਾਂ ਸਾਰੇ ਮੌਕਾ ਦਈਏ ਜਿੰਨਾ ਕਿ ਆਪਣੇ ਦੇਸ਼ ਦਾ ਵਿਕਾਸ ਹੋਵੇ।
ਸੋ ਹੋਰ ਵੀ ਜਿਹੜੇ ਯੂਥ ਦੇ ਅ, ਲੋਕ ਆਨੇ, ਵੇਖੋ ਭੱਜਦੇ ਨਜ਼ਰ ਆ ਰਹੇ ਨੇ। ਇਹ ਦੇਸ਼ ਦਾ ਯੂਥ ਹੈ, ਮੈਨੂੰ ਨਹੀਂ ਲੱਗਦਾ ਕਿ ਜੇ ਯੂਥ ਇਸ ਤਰ੍ਹਾਂ ਭੱਜੇਗਾ ਤੇ ਦੇਸ਼ ਨੂੰ ਤਰੱਕੀ ਮਿਲ ਪਾਏਗੀ, ਕਿਉਂਕਿ ਯੂਥ ਜਿਹੜਾ ਦੇਸ਼ ਦਾ ਭਵਿੱਖ ਨੇ, ਤੇ ਜੇ ਉਹੀ ਇਸ ਤਰ੍ਹਾਂ ਭੱਜਣਗੇ ਆਪਣੇ ਵਿਚਾਰ ਦੇਣ ਤੋਂ। ਇਸ ਵਕਤ ਸਾਡੇ ਨਾਲ ਹੋਰ ਵੀ ਕੁਝ ਜਿਹੜੇ ਲੋਕ ਮੌਜੂਦ ਨੇ। ਭਾਜੀ, ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਆ, ਕੀ ਲੱਗਦਾ ਕਿਹਨੂੰ ਮੌਕਾ ਦੇਣਾ ਹੈ ਕੀ?
ਐਤਕੀ ਯਾਰ ਫਿਫਟੀ ਫਿਫਟੀ ਹੋਣਾ, ਵੇਖੋ ਕੀ ਬਣਦਾ ਵਾ।
ਨਹੀਂ, ਬੰਦਾ ਤੇ ਚਲੋ ਹੈਗਾ ਹੀ ਆ, ਪਰ ਆਪਣੀ ਆਈਡੀਓਲੋਜੀ ਹੁੰਦੀ ਆ। ਕੀ ਲੱਗਦਾ ਕਿਹੜਾ ਸਿਆਸਤਦਾਨ, ਕਿਹੜਾ ਮੰਤਰੀ ਹੈ ਜਿਹੜਾ ਕੰਮ ਕਰਾਉਣ ਦਾ ਦਮ ਰੱਖਦਾ, ਕੀ ਲੱਗਦਾ?
ਇਹਦੇ ਬਾਰੇ ਵੀਰੇ ਆਪਾਂ ਨੂੰ ਇੰਟਰਸਟ ਨਹੀਂ ਹੈਗਾ ਇੰਨਾ।
ਨਹੀਂ, ਵੋਟ ਤੇ ਪਾਉਣ ਜਾਓਗੇ, ਵੋਟ ਬਣੀ ਹੋਊਗੀ।
ਉਹ ਦੇਖਾਂਗੇ, ਉਦੋਂ ਦੇਖਾਂਗੇ ਕਿਹਦੇ ਪਾਉਂਦੇ।
ਚਲੋ ਠੀਕ ਹੈ, ਉਹ ਤੁਹਾਡੀ ਉਹ ਤੁਹਾਡੀ ਮਰਜ਼ੀ ਹੈ। ਸੋ ਹੋਰ ਵੀ ਸਾਡੇ ਨਾਲ ਯੂਥ ਮੌਜੂਦ ਹੈ। ਭਾਜੀ, ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਆ, ਕੀ ਲੱਗਦਾ ਕਿਹਨੂੰ ਮੌਕਾ ਦੇਣਾ ਹੈ ਕੀ?
ਮੌਕਾ ਤਾਂ ਹੁਣ ਭਾਜੀ ਜਿਹੜਾ ਹੈਗੀ ਪਾਰਟੀ ਉਹ ਇਹ ਫਿਲਹਾਲ ਤੇ ਉਹ ਨਹੀਂ ਕੁਝ ਕਰ ਰਹੀ।
ਹੂੰ
ਬਾਕੀ ਦੇਖੋ ਹੁਣ ਐਤਕੀ ਕੌਣ ਆਂਦਾ।
ਨਹੀਂ ਨਹੀਂ, ਆਪਣੀ ਆਈਡੀਓਲੋਜੀ ਦੱਸੋ ਨਾ ਕਿ ਤੁਹਾਨੂੰ ਕੀ ਲੱਗਦਾ ਕਿਹੜਾ ਜਿਹੜਾ ਨੇਤਾ ਜਾਂ ਦੇਸ਼ ਦਾ ਪ੍ਰਧਾਨ ਮੰਤਰੀ ਲੱਗਦਾ ਕੌਣ ਬਣੇਗਾ ਇਸ ਵਾਰ?
ਭਾਜੀ, ਸਾਨੂੰ ਤਾਂ ਲੱਗਦਾ ਇਸ ਵਾਰ ਮੋਦੀ ਨੇ ਫਿਰ ਜਿੱਤ ਲੈਣੀ ਹੈ।
ਜਿੱਤ ਲੈਣੀ ਹੈ, ਉਹਦਾ ਕਾਰਨ ਕੀ ਹੈ ਜਿਹੜਾ ਜਿੱਤੇਗਾ? ਕਿਉਂਕਿ ਪਾ- ਚਾਰ ਸੌ ਪਾਰ ਦਾ ਨਾਅਰਾ ਦੇਈ ਜਾ ਰਹੀ ਹੈ ਬੀਜੇਪੀ, ਕਹਿੰਦੇ ਇਸ ਵਾਰੀ ਚਾਰ ਸੌ ਪਾਰ ਹੋ ਜਾਣਗੇ। ਕੀ ਲੱਗਦਾ ਕੀ ਕਾਰਨ ਹੈ?
ਭਾਜੀ, ਬੀਜੇਪੀ ਨੇ ਇਸ ਟਾਈਮ ਸਾਰਾ ਆਪਣੇ ਕੰਟਰੋਲ 'ਚ ਰੱਖਿਆ ਨਾ, ਉਹ ਉਹਨਾਂ ਦੇ ਕਾਂਗਰਸ ਵਾਲਿਆਂ ਦੀ ਐਡਵਰਟਾਈਜ਼ਿੰਗ ਉਹਨਾਂ ਨੇ ਹੋਣ ਦੇ ਰਹੀ ਹੈ। ਕੋ ਸਾਰਾ ਕੁਝ ਇੱਕ ਹਿਸਾਬ ਦਾ ਉਹਨੇ ਆਪਣੇ ਅੰਡਰ ਕੰਟਰੋਲ ਲਿਆ ਹੋਇਆ ਭਾਜੀ। ਜਿਹਨੂੰ ਕਹਿੰਦੇ ਨਾ ਅਹ, ਇਕੱਲਾ ਵਨ ਮੈਨ ਡੋਮੀਨੇਸ਼ਨ ਹੁੰਦੀ, ਬਸ ਉਹੀ ਚੀਜ਼ ਹੁੰਦੀ ਹੈ।
ਹੋਰ ਵੀ ਜਿਹੜੇ ਯੂਥ ਨਾਲ ਨੇ, ਜ਼ਰੂਰ ਗੱਲਬਾਤ ਕਰਾਂਗੇ ਉਹਨਾਂ ਨਾਲ।
ਕੀ ਹਾਲ ਨੇ ਬਾਜੀ, ਠੀਕ ਹੋ ਜੀ?
ਵਧੀਆ, ਤੁਸੀਂ ਸੁਣਾਓ?
ਵਧੀਆ ਜੀ। ਭਾਜੀ, ਲੋਕ ਸਭਾ ਚੁਣਾਵ ਨੇੜੇ ਆ ਚੁੱਕੇ ਆ, ਕਿਹਨੂੰ ਮੌਕਾ ਦੋਗੇ ਐਤਕੀ?
ਜਾਨ, ਮੇਰੀ ਆਪਦੀ ਵੋਟ ਬਣੀ ਨਹੀਂ ਹਲੇ।
ਵੋਟ ਬਣੀ ਹੋਊਗੀ, ਦਾੜੀ ਆਈ ਆ, ਤੁਸੀਂ ਘੱਟੋ ਘੱਟ ਵੀਹ ਟੱਪੇ ਜੇ।
ਨਹੀਂ ਨਹੀਂ, ਉਮਰ ਤੇ ਛੱਬੀ ਸਾਲ ਹੋ ਗਈ, ਪਰ ਵੋਟ ਨਹੀਂ।
ਤੇ ਵੋਟ ਤੇ ਪਾਣੀ ਚਾਹੀਦੀ, ਆਪਣਾ ਅਧਿਕਾਰ ਆ।
ਮੈਂ ਯਾਰ ਸ਼ੁਰੂ ਤੋਂ।
ਕੀ ਹਾਲ ਨੇ ਬਾਜੀ, ਠੀਕ ਹੋ?
ਵਧੀਆ ਵਧੀਆ।
ਬਾਜੀ, ਕੀ ਲੱਗਦਾ ਇਸ ਵਾਰ ਕਿਹਨੂੰ ਮੌਕਾ ਦਵੋਗੇ? ਕਿਹੜਾ ਨੇਤਾ ਜਿਹੜਾ ਲੱਗਦਾ ਕੰਮ ਕਰਾਉਣ ਦਾ ਦਮ ਰੱਖਦਾ?
ਕੋਈ ਨਹੀਂ ਚੰਗਾ ਜੀ।
ਕੋਈ ਨਹੀਂ ਚੰਗਾ? ਇੰਨੇ ਨੇਤਾ ਵਾ, ਇੰਨੀਆਂ ਪਾਰਟੀਆਂ ਵਾ, ਖਡੂਰ ਸਾਹਿਬ ਦੇ ਵਿੱਚੋਂ ਬੀਜੇਪੀ ਦੇ ਉਮੀਦਵਾਰ ਖਲੋਤੇ ਆ, ਅਕਾਲੀ ਦਲ ਦੇ ਖਲੋਤੇ ਆ, ਆਮ ਆਦਮੀ ਪਾਰਟੀ ਦੇ ਖਲੋਤੇ, ਕਾਂਗਰਸ ਵੱਲੋਂ ਖਲੋਤੇ ਆ, ਆਜ਼ਾਦ ਵੀ ਕਹਿੰਦੇ ਨੇ, ਸ਼ਾਇਦ ਅੰਮ੍ਰਿਤਪਾਲ ਸਿੰਘ ਵੀ ਲੜ ਸਕਦੇ ਆ। ਕੋਈ ਤੇ ਬੰਦਾ ਇਹੋ ਜਿਹਾ ਲੱਗੇਗਾ। ਪ੍ਰਧਾਨ ਮੰਤਰੀ ਕਿਹਨੂੰ ਦੇਖਦੇ ਹੋ?
ਅੰਮ੍ਰਿਤਪਾਲ ਸਿੰਘ ਨੂੰ ਪਾਵਾਂਗੇ।
ਅੰਮ੍ਰਿਤਪਾਲ ਸਿੰਘ ਨੂੰ ਪਾਉਂਗੇ। ਕਿਸਕੋ ਵੋਟ ਬਣੀ ਆਪਕੀ? ਅੱਛਾ, ਵੋਟ ਹੀ ਨਹੀਂ ਬਣੀ ਇਨਕੀ। ਵੀਰੇ, ਕੀ ਹਾਲ ਨੇ ਜੀ, ਠੀਕ ਹੋ?
ਵਾਹ ਵਾਹ, ਵਧੀਆ ਵੀਰ ਜੀ, ਤੁਸੀਂ ਸੁਣਾਓ?
ਵਧੀਆ ਵੀਰੇ। ਵੀਰੇ, ਵੋਟ ਕੀ ਕਿਹਨੂੰ ਫਿਰ ਲੱਗਦਾ ਕੌਣ ਜਿੱਤੇਗਾ?
ਵੋਟ ਬਣੀ ਨਹੀਂ, ਜਦੋਂ ਬਣੂਗੀ।
ਹਜੇ ਵੋਟ ਬਣੀ ਨਹੀਂ? ਨਹੀਂ, ਉਦਾਂ ਕੀ ਲੱਗਦਾ ਵੈਸੇ, ਸੋਚ ਕੀ ਹੈ? ਉਦਾਂ ਚੰਗਾ ਤੇ ਲੱਗਦਾ ਹੋਊਗਾ ਕੋਈ ਨਾ ਕੋਈ ਮੰਤਰੀ, ਕੋਈ ਨੇਤਾ।
ਵੇਖ ਲਓ, ਜਿਹੜਾ ਵਧੀਆ ਲੱਗਦਾ ਬਣਾ ਲਓ ਆਪੇ।
ਅਸੀਂ ਤੇ ਥੋੜੀ ਬਣਾ ਮੌਜੂਦ ਹੈ ਗਰਾਊਂਡ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ। ਸਵਾਲਾਂ ਤੋਂ ਜ਼ਰੂਰ ਭੱਜਦੇ ਨਜ਼ਰ ਆ ਰਹੇ ਨੇ, ਲੇਕਿਨ ਸਵਾਲ ਕਰਨਾ ਸਾਡਾ ਜਿਹੜਾ ਫਰਜ਼ ਹੈ ਜ਼ਰੂਰ। ਜਿਹੜੇ ਯੂਥ ਖਲੋਤਾ ਇੱਥੇ ਕ੍ਰਿਕਟ ਖੇਡਣ ਆਏ ਹੋਏ ਨੇ, ਗਰਾਊਂਡ ਵਿੱਚ ਕਾਫੀ ਚਹਿਲ ਪਹਿਲ ਦੇਖਣ ਨੂੰ ਮਿਲ ਰਹੀ ਹੈ, ਗੱਲਬਾਤ ਜ਼ਰੂਰ ਕਰਨੀ ਹੈ। ਨਹੀਂ ਨਹੀਂ, ਵੈਸੇ ਕੀ ਲੱਗਦਾ ਇਸ ਵਾਰ ਕੌਣ ਬਣੇਗਾ ਪ੍ਰਧਾਨ ਮੰਤਰੀ ਜਾਂ?
ਯਾਰ, ਮੈਨੂੰ ਨਹੀਂ ਪਤਾ ਇਹ ਚੀਜ਼।
ਯਾਰ, ਥੋੜਾ ਬਹੁਤਾ ਨੌਲੇਜ, ਕੋਈ ਇੰਟਰਸਟ ਹੋਊਗਾ, ਕਿਹੜੀ ਪਾਰਟੀ ਨੇ ਕੰਮ, ਕਿਹੜੀ ਨੇ ਕੀਤਾ ਕੁਛ।
ਨਹੀਂ ਪਤਾ ਜਾਨ, ਸੱਚੀ ਨਹੀਂ ਪਤਾ।
ਭਾਜੀ, ਕੀ ਲੱਗਦਾ ਇਸ ਵਾਰ ਕੌਣ ਦੇਸ਼ ਦਾ ਪ੍ਰਧਾਨ ਮੰਤਰੀ ਬਣੇਗਾ?
ਪੀਐਮ ਮੋਦੀ।
ਕੀ ਕੋਈ ਖਾਸ ਕਾਰਨ?
ਉਹਨੇ ਬਹੁਤ ਵਧੀਆ ਕੰਮ ਕੀਤਾ, ਰਾਮ ਮੰਦਿਰ ਖੋਲਿਆ, ਤਾਂ ਕਰਕੇ।
ਰਾਮ ਮੰਦਰ ਨੂੰ ਲੈ ਕੇ, ਲੇਕਿਨ ਮੁੱਦੇ ਮੁੱਦੇ ਹੋਰ ਵੀ ਹੈਗੇ ਨੇ ਕਿ ਰਾਮ ਮੰਦਰ ਨੂੰ ਲੈ ਕੇ ਜ਼ਰੂਰ ਲੋਕਾਂ ਨੂੰ ਇੱਕ ਉਤਸ਼ਾਹ ਦੇਖਣ ਨੂੰ ਮਿਲਿਆ ਵਾ। ਸਨਾਤਨ ਧਰਮ ਦੇ ਵਿੱਚ ਵੀ ਲੋਕਾਂ ਨੂੰ ਕਾਫੀ ਜਿਹੜਾ ਉਤਸ਼ਾਹ ਸੀਗਾ ਅ, ਮੰਦਰ ਨੂੰ ਲੈ ਕੇ। ਸੋ ਹੋਰ ਸਾਡੇ ਨਾਲ ਥੋੜੇ ਤਜਰਬੇਕਾਰ ਲੋਕ। ਵੀਰ ਜੀ, ਕੀ ਹਾਲ ਨੇ ਜੀ? ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਹੋ ਜੀ?
ਮੈਂ ਨਹੀਂ ਕਰ ਸਕਦਾ।
ਨਹੀਂ ਨਹੀਂ, ਉਸ- ਦੱਸਣਾ ਹੀ ਆ, ਆਪਣੇ ਉਮੀਦਵਾਰ ਕਿਹੜੇ ਚੰਗੇ ਲੱਗਦੇ ਇਸ ਵਾਰ? ਤੁਹਾਨੂੰ ਪਤਾ ਹੀ ਹੈ ਸਿਆਸਤ ਦਾ ਮਾੜਾ ਮੋਟਾ। ਭਾਜੀ, ਤੁਹਾਨੂੰ ਕੀ ਲੱਗਦਾ ਇਸ ਵਾਰ ਕੌਣ ਜਿੱਤੇਗਾ ਸਿਆਸਤ?
ਅਕਾਲੀ ਆ, ਕੱਟੜ ਅਕਾਲੀ ਹੈ ਵੀਰ।
ਕੱਟੜ ਅਕਾਲੀ ਜੀ, ਕੀ ਬਾਤ ਹੈ। ਕੀ ਕਾਰਨ ਹੈ ਜਿਹੜਾ ਅਕਾਲੀ ਦਲ ਦਾ ਇੰਨਾ ਸਮਰਥਨ ਕਰਨ ਦਾ?
ਸਾਡਾ ਪਰਿਵਾਰ ਹੀ ਸ਼ੁਰੂ ਤੋਂ ਅਕਾਲੀਆਂ 'ਚ ਹੈ ਯਾਰ।
ਨਹੀਂ, ਕੰਮ ਜ਼ਰੂਰ ਹੋਣਗੇ, ਚਲੋ ਪਰਿਵਾਰ ਤੇ ਹੈਗਾ, ਪਰਿਵਾਰਵਾਦ ਤੋਂ ਲੈ ਕੇ ਕੋਈ
ਸਿੰਘ ਮਿੰਟੂ ਨੂੰ ਜਾਣਦੇ, ਤਾਇਆ ਜੀ ਮੇਰੇ।
ਕੋਈ ਉਮ- ਕੋਈ ਕੰਮ ਜਿਹੜੇ ਅਕਾਲੀ ਦਲ ਨੂੰ ਤੁਸੀਂ, ਚਲੋ ਹਰ ਇੱਕ ਬੰਦੇ ਦੀ ਆਪਣੀ ਪਰਸਨਲ ਆਈਡੀਓਲੋਜੀ ਹੈ।
ਤੁਹਾਡੀ ਜਿਹੜੀ ਸਰਕਾਰ ਹੋਊਗੀ, ਤੁਸੀਂ ਕਹੋਗੇ ਸਾਡੀ ਸਰਕਾਰ।
ਨਾ ਨਾ, ਮੈਨੂੰ ਉਹਨਾਂ ਕੋਈ ਤੁਹਾਡੀ ਆਈਡੀਓਲੋਜੀ ਆ, ਤੁਹਾਡੀ ਆਈਡੀਓਲੋਜੀ, ਮੈਂ ਤੇ ਤੁਹਾਡੇ ਬਿਆਨ ਲੈਣਾ ਆ।
ਜਿਹੜੀ ਸਰਕਾਰ ਆ, ਅਸੀਂ ਆਪਣਾ ਹੀ ਨਾਂ ਲਵਾਂਗੇ ਕਿ ਅਸੀਂ ਇਹ ਕਰਤਾ, ਅਸੀਂ ਉਹ।
ਉੱਦਾਂ ਕੋਈ, ਅੱਛਾ ਜੀ, ਉੱਦਾਂ ਮਤਲਬ ਪਰਿਵਾਰਵਾਦ ਕਰਕੇ, ਚਲੋ ਪਰਿਵਾਰ ਸ਼ੁਰੂ ਤੋਂ ਉਹਦੇ ਚ।
ਅਕਾਲੀ ਆ ਭਾਜੀ ਅਸੀਂ, ਇਹ ਅੱਜ ਤੱਕ ਵੋਟ ਅਕਾਲੀਆਂ ਨੂੰ ਹੀ ਪਈ ਹੈ ਜਿਹੜਾ ਵੀ ਆਇਆ।
ਵਧੀਆ, ਚਲੋ ਪਰਿਵਾਰ ਉਹ ਕਹਿੰਦੇ ਨੇ ਅਕਾਲੀ ਦਲ ਦੇ ਨਾਲ ਜਿਹੜਾ ਜੁੜਿਆ ਵਾ। ਸੋ ਹੋਰ ਸਾਡੇ ਨਾਲ ਵੀਰ ਮੌਜੂਦ ਨੇ। ਕੀ ਹਾਲ ਨੇ ਵੀਰ, ਠੀਕ ਹੋ ਜੀ? ਭਾਜੀ, ਵੋਟਾਂ ਨੇੜੇ ਆ ਚੁੱਕੀਆਂ ਵਾ, ਕੀ ਲੱਗਦਾ ਇਸ ਵਾਰ ਕੌਣ ਪ੍ਰਧਾਨ ਮੰਤਰੀ ਬਣੇਗਾ ਦੇਸ਼ ਦਾ?
ਕੁਝ ਵੀ ਨਹੀਂ ਕਹਿ ਸਕਦੇ ਬਾਈ।
ਸੋਚ ਕੋਈ ਕਿਸੇ ਉਮੀਦਵਾਰ ਨਾਲ ਰਲਦੀ ਹੋਵੇ, ਲੱਗਾ ਹੋਵੇ ਕਿਸੇ ਨੇ ਕੰਮ ਕੀਤਾ ਹੋਵੇ।
ਕੋਈ ਨਹੀਂ, ਐਵੇਂ ਕਦੀ ਰੈਲੀਆਂ ਤੇ ਇੱਥੇ ਸੱਦ ਲੈਂਦੇ, ਕਦੀ ਉੱਥੇ ਸੱਦ ਲੈਂਦੇ। ਕਿਹਦੀ ਰੈਲੀ ਤੇ ਨਹੀਂ ਗਏ? ਸਾਨੂੰ ਕੋਈ ਵੀ ਨਹੀਂ ਕਹਿ ਸਕਦਾ ਕਿ ਕੋਈ ਨਹੀਂ ਸਾਥ ਦਿੰਦਾ।
ਕੰਮ ਨਹੀਂ ਕੋਈ ਹੁੰਦਾ, ਤੁਹਾਡੇ ਕਹਿਣ ਦਾ ਮਤਲਬ?
ਕੋਈ ਵੀ ਨਹੀਂ, ਕੋਈ ਵੀ ਨਹੀਂ ਭਾਜੀ, ਕੋਈ ਵੀ ਨਹੀਂ।
ਕੋਈ ਵਿਕਾਸ ਨੂੰ ਲੈ ਕੇ ਕੋਈ ਦੇਸ਼ ਦੇ ਵਿੱਚ ਗੱਲਾਂ ਕੀਤੀਆਂ ਜਾ ਰਹੀਆਂ, ਆਮ ਆਦਮੀ ਸਰਕਾਰ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਾਫੀ ਸਾਲ ਤੋਂ, ਤਕਰੀਬਨ ਢਾਈ ਸਾਲ ਹੋ ਚੁੱਕੇ ਆ ਪੰਜਾਬ ਦੇ ਵਿੱਚ, ਕੀ ਲੱਗਦਾ ਕੀ ਕਰਤਾ ਉਹਨਾਂ ਨੇ ਇਸ ਵਕਤ?
ਕੁਝ ਵੀ ਨਹੀਂ ਹੋਣਾ ਜਾਣਾ, ਸਿਰਫ ਉਹ ਫੋਰਸਫੁਲੀ ਆ। ਉਹਨਾਂ ਕਹਿਣਾ ਅਸੀਂ ਆਹ ਕਰ ਦਾਂਗੇ, ਉਹ ਕਰ ਦਾਂਗੇ, ਹੋਣਾ ਕੁਝ ਵੀ ਨਹੀਂ, ਕਿਸੇ ਕੋਲ ਵੀ ਨਹੀਂ।
ਤਮਾਮ ਸਵਾਲ ਜਿਹੜੇ ਸੀਗੇ ਯੁਵਾ ਦੇ ਨਾਲ ਕੀਤੇ। ਸੋ ਜੁੜੇ ਰਹੋ VISHV UJALA T V ਨਾਲ। ਮੈਂ ਦਾਨਿਸ਼, ਕੈਮਰਾਮੈਨ ਪ੍ਰਭਜੋਤ ਦੇ ਨਾਲ।